ਪੰਜਾਬੀ ਮਾਂ ਬੋਲੀ ਦੇ ਚਰਨਾਂ ਵਿੱਚ ਪ੍ਰਣਾਮ। ਹਾਂਜੀ ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਗੁਰਮੁਖੀ ਵਰਨਮਾਲਾ ਦੇ ਸ਼ੁੱਧ ਉਚਾਰਨ ਬਾਰੇ। ਜਦੋਂ ਵੀ ਗੁਰਮੁਖੀ ਵਰਨਮਾਲਾ ਦੇ ਸ਼ੁੱਧ ਉਚਾਰਨ ਦੀ ਗੱਲ ਕੀਤੀ ਜਾਂਦੀ ਹੈ, ਤਾਂ ਪੜ੍ਹਨ ਵਾਲਿਆਂ ਨੇ ਤਾਂ ਗਲਤ ਉਚਾਰਨ ਕਰਨਾ ਹੀ ਹੈ। ਅਸੀਂ ਦੇਖਿਆ ਹੈ ਕਿ ਪੜ੍ਹਾਉਣ ਵਾਲੇ ਵੀ ਇਸ ਦਾ ਸਹੀ ਉਚਾਰਨ ਨਹੀਂ ਕਰ ਰਹੇ। ਸਾਥੀਓ, ਉਮੀਦ ਹੈ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਸਾਰੇ ਸ਼ੰਕੇ ਖਤਮ ਹੋ ਜਾਣਗੇ ਅਤੇ ਤੁਸੀਂ ਵੀ ਗੁਰਮੁਖੀ ਵਰਨਮਾਲਾ ਦਾ ਸ਼ੁੱਧ ਉਚਾਰਨ ਕਰਨਾ ਸਿੱਖ ਜਾਓਗੇ। ਊੜਾ, ਐੜਾ। ਬਹੁਤ ਸਾਰੇ ਸਾਥੀ ਇਸ ਨੂੰ ਆੜਾ ਉਚਾਰਦੇ ਹਨ, ਪਰ ਅਜਿਹਾ ਨਹੀਂ ਹੈ। ਇਸ ਦਾ ਸ਼ੁੱਧ ਉਚਾਰਨ ਹੈ ਐੜਾ। ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਙੰਙਾ, ਞੰਞਾ। ਬਹੁਤ ਸਾਰੇ ਸਾਥੀ ਇਸ ਨੂੰ ਯਈਆਂ ਇਸੇ ਤਰ੍ਹਾਂ ਹੀ ਉਚਾਰ ਦਿੰਦੇ ਹਨ ਜਾਂ ਆਪਣੇ ਵੱਲੋਂ ਹੀ ਧੁਨੀਆਂ ਘੜ ਲੈਂਦੇ ਹਨ, ਪਰ ਇਸ ਦਾ ਸ਼ੁੱਧ ਉਚਾਰਨ ਹੈ ਙੰਙਾ, ਙੰਙਾ। ਚੱਚਾ, ਛੱਛਾ, ਜੱਜਾ, ਝੱਝਾ, ਞਈਆਂ, ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ। ਇਸ ਦਾ ਸ਼ੁੱਧ ਉਚਾਰਨ ਫੱਫਾ ਹੈ, ਨਾ ਕਿ ਫੱਫਾ। ਸ਼ੁੱਧ ਉਚਾਰਨ ਹੋਵੇਗਾ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ੜਾੜਾ। ਇਸ ਤੋਂ ਬਾਅਦ ਅਸੀਂ ਫਾਰਸੀ ਚੋਂ ਆਈਆਂ ਧੁਨੀਆਂ ਦਾ ਉਚਾਰਨ ਸਿੱਖਾਂਗੇ। ਸ਼ਸ਼ਾ, ਖਖਾ, ਗਗਾ, ਜ਼ਜ਼ਾ, ਫਫਾ, ਲਲਾ। ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਵਾਰ-ਵਾਰ ਦੇਖਣ ਤੋਂ ਬਾਅਦ ਅਤੇ ਆਪਣੇ ਪ੍ਰਯਾਸ ਕਰਨ ਤੋਂ ਬਾਅਦ ਗੁਰਮੁਖੀ ਵਰਨਮਾਲਾ ਦਾ ਸ਼ੁੱਧ ਉਚਾਰਨ ਕਰਨਾ ਸਿੱਖ ਜਾਵੋਗੇ। ਧੰਨਵਾਦ।